ਉਹ ਕੀ ਹਾਲ ਨੇ ਭਰਾ?
ਸਵਾਗਤ ਆ ਦੋਸਤੋ ਤੁਹਾਡਾ Davinder Dairy Farm ਤੇ। ਆਪਾਂ ਆਹ ਤੁਹਾਨੂੰ ਮੱਝ ਦਿਖਾ ਰਹੇ ਹਾਂ ਇੱਕ, ਤੇ ਬਹੁਤ ਚੰਗੀ ਆ। ਥਣ ਹਵਾਨਾ ਤੁਸੀਂ ਆਪ ਚੈੱਕ ਕਰ ਲਓ। ਪਤਲੇ ਹੀ ਆ ਗਈ ਚਮੜੀ ਦੀ, ਪਤਲੀ ਚਮੜੀ ਦੀ ਆ ਗਈ, ਉੱਚੇ ਕੱਦ ਕਾਠ ਦੀ ਆ ਗਈ, ਵੱਡੇ ਕੱਦ ਕਾਠ ਦੀ ਆ ਗਈ। ਹਵਾਨਾ ਤੁਸੀਂ ਆਪ ਚੈੱਕ ਕਰ ਲਓ, ਜੱਜਮੈਂਟ ਲਾ ਲਓ ਵੀ ਕਿੰਨਾ ਕੁ ਦੁੱਧ ਕੱਢ ਸਕਦੀ ਆ। ਬਾਈਆਂ ਤੋਂ ਆਪਾਂ ਇਹਦੀ ਲੈ ਕੇ ਡਿਟੇਲ ਸਾਰੀ ਦੱਸਦੇ ਹਾਂ। ਆ ਇਹਦੇ ਮਗਰ ਬੱਚਾ ਆ ਗਿਆ, ਕੱਟਾ ਆ ਗਿਆ। ਤੇ ਬਾਕੀ ਤੁਸੀਂ ਜਿਹੜੇ ਹੈਗੇ ਮੱਝ ਮੂੰਹ ਮੱਥੇ ਦੀ ਦੇਖ ਲਓ ਆਪ ਤੁਸੀਂ, ਕੁੰਡੀ ਸ਼ੌਕੀਨ ਆ ਤੇ ਵੱਡੇ ਕੱਦ ਕਾਠ ਦੀ ਆ। ਬਾਈਆਂ ਤੋਂ ਬਾਕੀ ਲੈ ਕੇ ਡਿਟੇਲ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ, ਜਿਹੜੀ ਆਪਾਂ ਝੋਟੀ ਦਿਖਾਈ ਆ, ਕਿੰਨਵਾਂ ਸੂਆ ਜੀ?
ਇਹ ਹੁਣ ਤੀਜਾ ਸੂਆ ਸੂਈ ਹੈ ਬਾਈ।
ਤੀਜਾ ਸੂਆ ਸੂਈ ਆ।
ਹਾਂਜੀ।
ਤੇ ਦੁੱਧ ਕਿੰਨਾ ਜੀ ਪਿਛਲੇ ਸੂਏ ਦਾ?
ਦੁੱਧ ਪਹਿਲੇ ਸੂਏ ਕੱਢਿਆ ਚੌਦਾਂ ਕਿਲੋ ਇਹਨੇ।
ਇਸ ਟਾਈਮ ਕਿੰਨਾ ਕੁ ਤਿਆਰ ਆ?
ਇਸ ਟਾਈਮ ਹੁਣ ਹੈਗਾ ਤੇਰਾਂ ਕਿਲੋ ਤਿਆਰ ਮੌਕੇ ਦਾ।
ਤੇਰਾਂ ਕਿਲੋ ਤਿਆਰ ਆ। ਕਿਆ ਕਿਤਨਾ ਦੀ ਸੂਈ ਆ ਜੀ?
ਸੂਈ ਨੂੰ ਹੋ ਗਿਆ ਅੱਜ ਅੱਠ ਦਿਨ ਸਹੀ।
ਅੱਠ ਦਿਨ ਹੋ ਗਏ।
ਹਾਂਜੀ ਵੀਰੇ।
ਤੇ ਆਪਾਂ ਇਹਦੀ ਡਿਮਾਂਡ ਕੀ ਰੱਖੀ ਜੀ?
ਡਿਮਾਂਡ ਵੀਰੇ ਮੰਡੀ 'ਚ ਤਾਂ ਇੱਕ ਅੱਸੀ ਮੰਗੀ ਜਾਂਦੇ ਆ।
ਤੇ ਜਮਾ ਲੈਣ ਦੇਣ?
ਲੈਣ ਦੇਣ ਇੱਕ ਸੱਠ ਦੀ ਝੋਟੀ ਦੇ ਦੇ।
ਇੱਕ ਸੱਠ ਦੀ ਦੇ।
ਹਾਂਜੀ ਵੀਰੇ।
ਤੇ ਆਪਣੇ ਕੋਲ ਘਰੇ ਵੀ ਪਸ਼ੂ ਹੁੰਦੇ ਆ?
ਘਰੇ ਹੁੰਦੇ ਵੀਰੇ।
ਆਪਣਾ ਪਿੰਡ ਕਿਹੜਾ ਆ ਗਿਆ?
ਪਿੰਡ ਹਰਿਆਣੇ 'ਚ ਹੈ, ਫਤਿਹਾਬਾਦ ਜ਼ਿਲ੍ਹਾ, ਰਤੀਆ ਰਤਨਗੜ੍ਹ।
ਰਤੀਆ ਰਤਨਗੜ੍ਹ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਬੋਲੋ ਜੀ।
ਇਕਿਆਸੀ ਛੇ ਸੌ ਇਕਿਆਸੀ ਬਿਆਸੀ ਜ਼ੀਰੋ ਵੀਹ ਹਾਂਜੀ।
ਇਕਿਆਸੀ ਛੇ ਸੌ ਇਕਿਆਸੀ ਬਿਆਸੀ ਜ਼ੀਰੋ ਵੀਹ। ਠੀਕ ਆ, ਬਾਈ ਨਾਲ ਤੁਸੀਂ ਸੰਪਰਕ ਕਰ ਲਿਓ। ਇੱਕ ਆਪਾਂ ਬਾਈ ਕੋਲੇ ਹੋਰ ਝੋਟੀ ਆ, ਇਹ ਤੁਹਾਨੂੰ ਦਿਖਾਉਂਦੇ ਆ, ਤਾਜ਼ੀ ਸੂਈ ਆ ਤੇ ਇਹਦਾ ਵੀ ਤੁਹਾਨੂੰ ਆਪਾਂ ਡਿਟੇਲ ਲੈ ਕੇ ਦੇਵਾਂਗੇ ਬਾਈ ਤੋਂ।
ਇਹ ਤਾਜੀ ਸੂਈ ਆ ਬਈ ਰਾਤ।
ਤੁਸੀਂ ਬਾਈ ਨਾਲ ਸੰਪਰਕ ਕਰਕੇ ਤੁਸੀਂ ਲੈ ਸਕਦੇ ਹੋ। ਇਹ ਰਾਮਪੁਰੇ ਦੀ ਪਸ਼ੂ ਮੰਡੀ ਤੇ ਪਹੁੰਚੀਆਂ ਹੋਈਆਂ ਮੱਝਾਂ। ਬਾਕੀ ਇਹਦਾ ਬਾਕੀ ਨੁਹਾਈ ਨੂੰ ਵੀ ਨਹੀਂ ਉਵੇਂ ਹੈ ਬਾਈ, ਜਿਵੇਂ ਮੌਕੇ ਦੀ ਤਿਆਰੀ ਹੁੰਦੀ ਹੈ। ਤਾਜ਼ੀ ਸੂਈ ਹੈ ਬਾਈ ਕਹਿੰਦੇ। ਇਹਦਾ ਬੱਚਾ ਆ, ਇਹਦਾ ਬੱਚਾ ਆ ਗਿਆ, ਤਾਜ਼ੀ ਸੂਈ ਹੈ, ਗਲ 'ਚ ਰੱਸਾ ਨਹੀਂ ਪਾਇਆ ਹਜੇ ਇਹਦੇ। ਕੱਟੀ ਆ ਗਈ ਇਹਦੇ ਮਗਰ, ਤਾਜ਼ੀ ਸੂਈ ਆ। ਬਾਕੀ ਤੁਹਾਨੂੰ ਬਾਈਆਂ ਤੋਂ ਲੈ ਕੇ ਡਿਟੇਲ ਸਾਰੀ ਦੱਸਦੇ ਆ।
ਵਧੂਗੀ ਬਈ ਹੁਣ ਸੂਈ ਨੂੰ ਅੱਠ ਦਿਨ ਹੋਏ ਵਾਲੇ ਕਣਕ।
ਬਾਕੀ ਤੁਸੀਂ ਤੁਹਾਨੂੰ ਇੱਥੇ ਹਰਿਆਣੇ ਦਾ ਮਾਲ ਤੁਹਾਨੂੰ ਦਿਖਾਉਂਦੇ ਆ, ਪਰ ਆ ਵੀ ਹਰਿਆਣੇ ਤੋਂ ਆਈ ਹੋਈ ਆ।
ਹਾਂ ਹਾਂ, ਘਰੇ ਵੀ ਮਾਲ ਬਹੁਤ ਚੰਗਾ ਹੁੰਦਾ, ਹਾਂ ਘਰੇ ਵੀ ਬਹੁਤ।
ਤੇ ਹਰਿਆਣੇ ਵਾਲੇ ਵੀਰ ਬਾਈ ਹੁਣ ਆਪਣੇ Rampura Mandi ਤੇ ਪਹੁੰਚਣ ਲੱਗ ਗਏ।
ਮੁੱਲੀ ਦਾ ਬਈ ਇੱਕ
ਵੈਸੇ ਪਹਿਲਾਂ ਵੀ ਆਉਂਦੇ ਹੋਣਗੇ, ਤੁਸੀਂ ਸੰਪਰਕ ਕਰ ਸਕਦੇ ਹੋ। ਜਿਹੜੀ ਆ ਬਾਈ ਹੁਣ ਝੋਟੀ ਚੋ ਤੋਰ ਕੇ ਦਿਖਾਈ ਆ, ਇਹਦੀ ਕੀ ਡਿਟੇਲ ਆ, ਕਿੰਨਾ ਦੁੱਧ ਆ ਜੀ?
ਹਾਂਜੀ। ਇਹਦਾ ਬਈ ਪਹਿਲਾਂ ਇਹਨੇ ਤੇਰਾਂ ਕੁ ਕਿਲੋ ਕੱਢਿਆ, ਦੂਜਾ ਸੂਆ ਹੁਣ ਸੂਈ ਹੈ।
ਪਹਿਲਾ ਸੂਆ, ਪਿਛਲੇ ਸੂਆ ਤੇਰਾਂ ਲੀਟਰ ਕੱਢਿਆ, ਐਤਕੀ ਦੂਜਾ ਸੂਈ ਆ।
ਹਾਂ, ਤੇਰਾਂ ਕੱਢਿਆ ਬਈ। ਹਾਂ,
ਤੇ ਕਿੰਨਾ ਕਰ ਸਕਦੀ ਆ ਐਤਕੀ ਜੀ?
ਦੁੱਧ ਹੈਗਾ ਬਈ ਚੌਦਾਂ ਪੰਦਰਾਂ ਕਿਲੋ ਦੀ ਉਮੀਦ ਹੈ।
ਚੌਦਾਂ ਪੰਦਰਾਂ ਦੀ ਉਮੀਦ ਹੈਗੀ ਆ।
ਹਾਂ,
ਤੇ ਆਪਣਾ ਇਹਦਾ ਮੁੱਲ ਕੀ ਰੱਖਦਾ ਆਪਾਂ?
ਮੁੱਲ ਇਹਦਾ ਵੀਰੇ ਅਸੀਂ ਇੱਕ ਸੱਤਰ ਮੰਗਿਆ।
ਇੱਕ ਸੱਤਰ ਮੰਗਿਆ।
ਹਾਂਜੀ।
ਲੈਣ ਦੇਣ ਕਿੱਥੋਂ ਤੱਕ ਹੋ ਜੂ?
ਇਹ ਪਚਵੰਜਾ ਦੀ ਝੋਟੀ ਦੇ ਦਾਂ।
ਇੱਕ ਪਚਵੰਜਾ ਦੀ ਹੋ ਜੂ।
ਹਾਂਜੀ ਵੀਰ।
ਬਾਕੀ ਜੇ ਨਾ ਵਿਕੀ ਤਾਂ ਤੁਹਾਡੇ ਕੋਲੇ ਪਿੰਡ ਆ ਕੇ ਵੀ ਲਿਆ ਸਕਦੇ ਆ।
ਹਾਂ ਹਾਂ, ਜ਼ਰੂਰ, ਕੋਈ ਗੱਲ।
ਤੇ ਹਰ ਵਕਤ ਆਪਣੇ ਕੋਲੇ ਹੁੰਦੇ ਆ ਪਸ਼ੂ?
ਹਾਂ, ਪਸ਼ੂ ਅਵੇਲੇਬਲ ਹੈ ਬਈ, ਘਰੇ ਵੀ ਪਸ਼ੂ ਹੁੰਦੇ ਪੰਦਰਾਂ ਵੀਹ।
ਘਰੇ ਵੀ ਹੁੰਦੇ ਆ।
ਹਾਂ, ਚੰਗੀਆਂ ਝੋਟੀਆਂ ਮਿਲ ਜਾਂਦੀਆਂ।
ਬਾਕੀ ਆਪਣਾ ਮੋਬਾਈਲ ਨੰਬਰ ਦੂਰੀ ਫਿਰ ਬੋਲ ਦਿਓ ਜੀ।
ਹਾਂ, ਇਕਿਆਸੀ ਛੇ ਸੌ ਇਕਿਆਸੀ ਬਿਆਸੀ ਜ਼ੀਰੋ ਵੀਹ।
ਇਕਿਆਸੀ ਛੇ ਸੌ ਇਕਿਆਸੀ ਬਿਆਸੀ ਜ਼ੀਰੋ ਵੀਹ।
ਹਾਂਜੀ।
ਲਓ ਜੀ ਦੋਸਤੋ, ਤੁਹਾਨੂੰ ਹਰਿਆਣੇ ਦੀਆਂ ਝੋਟੀਆਂ ਇਹ ਦਿਖਾ ਦਿਆਂ ਆਪਾਂ, ਤੇ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਤੇ ਬਹੁਤ ਵਧੀਆ ਝੋਟੀਆਂ ਬਾਕੀ ਇਹਨਾਂ ਕੋਲੇ, ਤੁਸੀਂ ਪਿੰਡ ਜਾ ਕੇ ਵੀ ਤੁਸੀਂ ਖਰੀਦ ਸਕਦੇ ਹੋ, ਹਰ ਵਕਤ ਇਹਨਾਂ ਕੋਲੇ ਹੁੰਦੀਆਂ, ਬਾਈਆਂ ਦਾ ਵਪਾਰ ਦਾ ਕੰਮ ਆ। ਧੰਨਵਾਦ ਵੀਡੀਓ ਦੇਖਣ ਲਈ।